ਸੋ ਨਿਰਭੈ। ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਨਿਸ਼ਾਨ ਦਾ ਸਮਰਥਨ ਕਰਨ ਲੱਗੇ ਆ। ਜਿਨ੍ਹਾਂ ਵਿਰੋਧੀਆਂ ਨੇ ਕਿਹਾ ਸੀ ਲੀਲਾ ਨਿਸ਼ਾਨ ਚੜ੍ਹਨਾ, ਅਸੀਂ ਲੀਲਾ ਨਿਸ਼ਾਨ ਨਹੀਂ ਚੜ੍ਹਨ ਦੇਣਾ, ਕਿਉਂਕਿ ਅਸੀਂ ਸਤਿਗੁਰੂ ਮਲਕੀਨਾਥ ਦੀ ਧੂਣਾ ਸਾਹਿਬ ਟਰਸਟ ਵੱਲੋਂ ਆ। ਅਸੀਂ ਕਦੇ ਵੀ ਇਹ ਕੰਮ ਨਹੀਂ ਹੋਣ ਦੇਣਾ। ਜਿਹੜਾ ਲਾਲ ਨਿਸ਼ਾਨ ਸ਼ੁਰੂ ਤੋਂ ਚੜ੍ਹਦਾ ਆ ਤੇ ਲਾਲ ਨਿਸ਼ਾਨ ਹੀ ਚੜ੍ਹੇਗਾ ਤੇ ਲਾਲ ਹੀ ਚੜ੍ਹਦਾ ਰਹੇਗਾ। ਜੇ ਕਿਸੇ ਵਿਰੋਧੀ ਨੇ ਕੋਈ ਵੀ ਕਿਸੇ ਕਿਸਮ ਦੀ ਸਾਡੇ ਨਾਲ ਕੋਈ ਵਿਗਦਿੱਤੀ ਕੀਤੀ ਤੇ ਅਸੀਂ ਆਪਣਾ ਸਿਰ ਵੀ ਜਿਹੜਾ ਉਹ ਵੀ ਦੇਣ ਨੂੰ ਤਿਆਰ ਹੈ ਇਸ ਨਿਸ਼ਾਨ ਵਾਸਤੇ। ਜੋ ਬੋਲੇ ਸੋ ਨਿਰਭੈ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਭਗਵਾਨ ਕੀ ਜੈ। ਤੀਰਥ ਭਗਵਾਨ ਕੀ ਜੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ
ਮਹਾਰਾਜ ਕੀ ਜੈ।
ਚੌਥੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਸੰਤ ਮਲਕੀਤ ਨਾਥ ਮਹਾਰਾਜ ਕੀ ਜੈ।
ਕੀ ਜੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ, ਸਾਡੇ ਸਤਿਗੁਰੂ ਗਿਆਨਨਾਥ ਮਹਾਰਾਜ ਇਸ ਝੰਡੇ ਕਾਰਨ ਹੀ ਜੇਲ੍ਹਾਂ ਕੱਟੀਆਂ ਤੇ ਵਿਰੋਧੀ ਉਹਨਾਂ ਦੇ ਬਾਰੇ ਵੀ ਇਹੋ ਕੰਮ ਚੱਲਦਾ ਰਿਹਾ, ਤੇ ਜੇ ਹੁਣ ਵੀ ਚੱਲੇਗਾ ਤੇ ਆਪਾਂ ਲਾਲ ਝੰਡੇ ਦੇ ਥੱਲੇ ਬੈਠੇ ਤੇ ਲਾਲ ਦੇ ਥੱਲੇ ਰਹਿਣਾ। ਜੇ ਬਾਈ ਚਾਂਸ ਸਾਨੂੰ ਜੇਲ੍ਹਾਂ ਵੀ ਕੱਟਣੀਆਂ ਪੈਣਗੀਆਂ ਤਾਂ ਕੱਟਣ ਨੂੰ ਤਿਆਰ ਆ। ਜੋ ਬੋਲੇ ਸੋ ਨਿਰਭੈ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਮਲਕੀਨਾਥ ਮਹਾਰਾਜ ਕੀ।
जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਕੇ ਜਾਏਗਾ।
ਜੋ ਬੋਲੇ ਸੋ ਨਿਰਭੈ। ਬੋਲ ਵਾਲਮੀਕ ਭਗਵਾਨ ਕੀ।